ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਠਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਜਤਿੰਦਰ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 5 ਮੱਝਾਂ ਦਿਖਾਉਣੀਆਂ ਤੁਹਾਨੂੰ। ਕੁਝ ਇੱਕ ਸੂਈ ਆ ਤੇ ਬਾਕੀ ਸਾਰੀਆਂ, ਇੱਕ ਗੱਭਣ ਆ, ਬਾਕੀ ਸਾਰੀਆਂ ਸੂਈਆਂ ਵਾ। ਸੂਈਆਂ ਦੀਆਂ ਆਪਣੀਆਂ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਦੋ ਡੰਗ ਚਵਾਈ ਜ਼ਰੂਰ ਕਰਾ ਲਓ, ਪਰ ਪਸ਼ੂ ਦੀ ਤਸੱਲੀ ਆਪਣੀ ਇੱਥੋਂ ਹੀ ਕਰਕੇ ਖੜਿਆ ਕਰੋ ਜੀ। ਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਜੀ ਵਧੀਆ।
ਤੇ ਨਾਮ ਦੱਸ ਦੇ ਕਰੀ ਫਿਰ।
ਨਾਂ ਜਤਿੰਦਰ ਸਿੰਘ, ਪਿੰਡ ਚੱਠਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਤੇ ਫੋਨ ਨੰਬਰ ਹੀ ਬੋਲ ਦਿਓ।
9556827652।
ਠੀਕ ਹੈ। ਅੱਜ 5 ਆ ਨਾ?
ਅੱਜ 50,000 ਤੋਂ ਵੀਰ ਜੀ ਸੱਜਰ ਝੋਟੀ ਸ਼ੁਰੂ ਕਰਨੀ ਆ।
50,000 ਤੋਂ ਸ਼ੁਰੂ ਕਰ।
66,000 ਤੱਕ ਮਈਆਂ ਦੇ ਦੇਣੀਆਂ ਸੱਜਰਾਂ।
50,000 ਤੋਂ ਲੈ ਕੇ ਤੇ 66,000 ਬਸ ਪੰਜ ਮੱਝਾਂ ਹਨਾ।
66,000 ਤੱਕ। ਹਾਂਜੀ, ਨੀਲੀ ਰਾਵੀ ਦੀ ਵੀ ਬਹੁਤ ਟੌਪ ਦੀ।
ਤਾਜੀ ਸੂਈ ਮੱਝ ਆ, ਮਗਰ ਕੱਟਾ ਹੈ ਇਹਦੇ।
ਹਾਂਜੀ, ਮਗਰ ਵੀ ਕੱਟੀ ਆ ਓਏ।
ਤੇ ਕਿੰਨੇ ਕੁ ਦੁੱਧ ਵਾਲੀ ਜੇ ਵੀਰ ਜੀ ਇਹ?
ਦੁੱਧ ਵੀਰ ਜੀ ਹੋਊਗਾ 8-9 ਕਿਲੋ ਬੋਲਾ ਜੇ ਇਹਦੇ। ਦੁੱਧ 11-12 ਕਿਲੋ ਦਊਗੀ ਖੋਲ।
ਅੱਛਾ, ਲਿਆਓ।
ਦੂਜਾ ਸੂਆ ਦੇ ਝੋਟੀ ਦਾ ਵੇਖੋ, ਕਟਾ ਝੋਟੀ ਆ, ਬਿੱਲੀਆਂ ਹੀ ਅੱਖਾਂ।
ਆ ਚਿਹਰਾ ਇੱਕ ਵਾਰੀ ਦਿਖਾ ਦਈਏ ਇਹਦਾ। ਆਹ ਦੇਖ,
ਚੱਲ ਵੇਖੋ ਲੇਵਾ।
ਆ ਜਾ ਲੈ ਵੀਰ ਜੀ।
ਲੈ ਵੀਰੇ, ਮੀਣੀ ਝੋਟੀ ਬੜੀ ਚੰਗੀ ਦੇਵਾਂਗੇ ਅੱਜ।
ਅੱਜ ਕੋਈ ਮੀਣੀ ਆ ਤੇ ਕੋਈ ਦੂਜੀ ਆ, ਕੋਈ ਕਾਲੀ ਆ, ਕੋਈ ਨੀਲੀ ਦੀ ਆ। ਮੀਣੀ ਨੀਲੀ ਤੁਹਾਨੂੰ ਦਿਖਾਵਾਂਗੇ। ਮੱਝਾਂ ਸਾਰੀਆਂ ਸੱਜਰਾਂ ਆ, ਤੁਹਾਨੂੰ ਭਾਅ ਜੀ ਦਿਖਾਉਣੀਆਂ ਸਾਰੀਆਂ। ਤੇ ਆ ਥਣ ਇਹਦੇ ਦੇਖ ਸਕਦੇ ਜੇ ਲਾਗੇ ਤੋਂ। ਤੇ ਕਿੰਨਾ ਫਿਰ ਵੀਰ ਜੀ ਮੁੱਲ ਰੱਖਣਾ ਇਹਦਾ ਆਪਾਂ?
ਮੁੱਲ ਵੀਰ ਜੀ 72,000,
ਹੁਣ ਇਹ ਤਾਂ 66,000 ਨਹੀਂ ਤੇ ਪਾਉਣਾ ਕਹਿਣ।
66 ਦੀ ਦੇ ਦਾਂਗੇ, 66 ਦੀ ਦੇ ਦਾਂਗੇ।
ਅੱਛਾ, 66 ਦੀ ਦੇ ਦੇਣੀ ਹੈ। ਠੀਕ ਹੈ ਜੀ।
ਝੋਟੀ ਬੜੀ ਚੰਗੀ ਏ।
ਤੇ ਹੁਣ ਆਹ ਜਿਹੜੀ ਝੋਟੀ ਜੇ,
ਇਹ ਵੀ ਸੂਈ ਜੇ, ਮਗਰ ਕੱਟਾ, ਇਹ ਮਹੀਨੇ ਦੀ ਸੂਈ ਜੇ, ਦੁੱਧ 6-7 ਕਿਲੋ ਹੋਊਗਾ ਥੱਲੇ। ਤੇ ਥਾਣਾ ਦੀ ਫੁੱਲ ਗਰੰਟੀ, ਚਵਾਈ ਦਾ ਦੀ ਲੱਗੀ, ਮੋਗਾ ਹੀ ਲੱਗਾ ਹੋਊਗਾ।
ਆ ਥਣ ਇਹਦੇ ਦੇਖ ਸਕਦੇ। ਠੀਕ ਹੈ।
ਪਹਿਲਾਂ ਕੱਟੀ ਜੇ,
ਕਿੰਨਾ ਦੁੱਧ ਹੋਣਾ ਇਹਦੇ ਕੋਲ?
ਦੁੱਧ 6-7 ਕਿਲੋ ਜੀ।
ਹੁਣ 7 ਲੀਟਰ ਦੇ ਲਾਗੇ ਬੰਨੇ ਜਿਹੜਾ ਕਹਿੰਦੇ ਵੀ ਹੈਗਾ। ਚਲੋ ਆ ਜਾਓ, ਲੈ ਆਇਓ ਜੀ।
ਨਿੱਕਾ ਸਿੰਗ ਜੀ।
ਬਾਕੀ ਗੋਲ ਸਿੰਗ ਦੀ ਝੋਟੀ ਆ, ਮਗਰ ਇਹਦੇ ਕੱਟੀ ਆ, ਮਧਰੀ ਕੋਟੀ ਦੀ ਆ, ਮਗਰ ਇਹਦੇ ਕੱਟਾ ਆ, ਲੇਖਾ ਲੱਗ ਗਿਆ, ਹੈਗੀ ਮਧਰੀ ਕੋਟੀ ਦੀ ਆ।
ਤੇ ਆ ਵੀਰ ਜੀ 19 21 ਜਿਹੜੀ ਬਾਈ ਰੱਖਦੀ ਆ।
ਬਰਾਬਰ ਚ ਕਦੇ ਬੱਚਾ ਬੁੱਚਾ ਮੂੰਹ ਮਾ ਮਾਰ ਜਾਂਦਾ ਹੈ, ਕੋਈ ਕਦੇ ਧਾਰ ਦਾ ਫਰਕ ਨਾ, ਚੋ ਕੇ ਤਸੱਲੀ ਕਰਕੇ ਖੜੇ ਕੋਈ।
ਠੀਕ ਆ, ਇਹ ਆ ਵੀ ਦੁੱਧ ਬਰਾਬਰ ਆ।
ਹਾਂਜੀ, ਮੁੱਲ 52,000, ਪੂਰੇ 50,000 ਦੀ ਹੈ, ਪੂਰੇ 50 ਦੀ।
ਤੇ ਮੁੱਲ ਇਹਦਾ? ਅੱਛਾ, ਪੂਰੇ 50,000 ਦੀ। ਆਹ ਦੇਖ ਸਕਦੇ ਗੋਲ ਸਿੰਗ ਦੀ ਝੋਟੀ ਆ। ਇਹ ਆ ਵੀ ਕੋਈ ਅੱਜ ਵੀ ਓਨੇ ਦੀ ਆ, ਸਾਰਾ ਸੁਬਾ ਚੋ ਕੇ ਫੇਰ ਥੋੜਾ ਬਹੁਤਾ ਫਰਕ ਪਾ ਕੇ ਫੇਰ ਓਨੇ ਦੀ ਆ।
ਤੇ ਸੂਆ ਚੋ ਗਏ ਉਹਨੇ। ਹਾਂਜੀ, ਆਹ ਸੂਈ ਇਹਦੇ ਮਗਰ ਕਟਾ ਜੇ, ਕੱਟੀ ਕੱਟੀ ਆ,
ਇਹਦੇ ਮਗਰ ਚਲੋ ਹਜੇ ਵੇਖਿਆ ਨਹੀਂ ਕੀ ਆ।
ਅਰੇ ਕੱਟੀ ਆ। 10 ਦਿਨਾਂ ਦੇ ਅੜਗੜ ਮਹੀਂ ਸੂਈ, 8-7 ਦਿਨਾਂ ਦੀ, ਤੇ 10 ਦਾ 11 12 ਹੋਊਗਾ, 10 ਕਿਲੋ ਦੀ ਗਰੰਟੀ ਹੋਗੀ।
ਤਿਆਰ ਮੌਕੇ ਤੇ ਪੱਕਾ।
ਚਵਾ ਕੇ ਦੇਣੀ ਚਵਾਈ ਇੱਕ ਨੰਬਰ। ਚੱਲ ਚੱਲ,
ਤੋਰੋ ਹਾਂ ਫਿਰ ਇੱਕ ਵਾਰੀ ਨਾ। ਬਾਕੀ ਕੱਦ ਕਾਠ ਪੱਖੋਂ ਚੰਗੀ ਉੱਚੀ ਆ।
ਕਿਹੜੀ ਕਿਹੜੀ ਪਾਈ ਖਾਲ ਪੈ ਗਈ ਆ।
ਤੇ ਬਾਕੀ ਇਹਦੇ ਖੁੱਡੇ ਚ 19 21 ਦਾ ਫਰਕ ਜਿਹੜਾ ਹੈਗਾ ਆਪਾਂ ਦੇਖ ਸਕਦੇ ਹਾਂ।
ਮੈਂ ਕਿੱਥੇ ਆ? ਮੇਰਾ ਡੇਢ ਬੋਰੀ ਤੇਰੀ ਉੱਤੇ ਪੈ ਗਈ, ਠੀਕ ਹੈ, ਡੇਢ ਬੋਰੀ ਉੱਤੇ ਪੈ ਗਈ ਹੈ। ਹੈਂ, ਇਹਨੂੰ ਮੈਂ ਕਰ
ਕੱਦ ਕਾਠ ਪੱਖੋਂ ਚੰਗੀ ਜਵਾਨ ਆ, ਪੂਰੀ ਚੰਗੇ
ਉੱਤੇ ਪਾ ਗੱਲ ਸੁਣ,
ਤੇ ਹਸਪੀਟਲ ਜਾਣਾ, ਸਵੇਰੇ ਜਾਏਗਾ ਕਿ ਨਹੀਂ?
ਢਾਂਚੇ 'ਚ ਆ।
ਉਹ ਮੇਰੇ ਗੱਲ ਸੁਣ, ਉਹ ਤੋਂ ਪਾ ਕੇ ਅੱਧੀ ਬੋਰੀ ਤੇ ਅੱਧੀ ਤੇਰੀ ਉਹ ਖਾਦ ਦੇ ਉੱਤੇ ਰੱਖਤੀ ਉਹ।
ਹੂੰ ਹੂੰ ਠੀਕ ਆ। ਸਵੇਰ ਦਾ ਕੀ ਮਾਹੌਲ ਆ?
ਸਵੇਰ ਤੋਂ ਪਹਿਲਾਂ ਰੈਡੀ ਕਰ ਲਾ ਮੈਨੂੰ, ਪਹਿਲਾਂ ਉਹਨਾਂ ਪੁੱਛ ਲੈ ਬੰਦੇ ਕੀ ਆਂਦੇ ਤੇ ਬੰਦੇ ਰੈਡੀ ਕਰਕੇ ਫਿਰ ਜਾਣੇ।
ਆਹ ਦੇਖ ਸਕਦੇ ਜੀ। ਬਾਕੀ ਥੱਲਿਓਂ ਵੀ ਚੰਗੀ ਆ।
ਵੇਖੋ ਥੱਬਾ ਲਾਈ ਫਿਰਦੀ,
ਤੇ ਥਣ ਤੁਹਾਨੂੰ ਇਹਦੇ ਲਾਗੇ ਤੋਂ ਦਿਖਾਈ ਆ, ਦੇਖ ਸਕਦੇ।
ਬੰਦੇ ਰੈਡੀ ਆ ਮਾਹੌਲ ਆ।
ਤੇ ਇਹਦਾ ਫਿਰ ਮੁੱਲ ਵੀਰ ਜੀ?
ਮੁੱਲ ਇਹਦਾ ਵੀ 70 72 ਨਾ, 66,000, 65 ਦੀ ਏ।
66,000 ਦੀ, 65,000 ਦੀ ਦੇ ਦੇਣੀ।
ਹਾਂਜੀ, ਦੁੱਧ ਵੀਰ ਜੀ 12-13 ਕਿਲੋ ਦਊਗੀ, ਵੱਡੀ ਮਹੀਂ ਇਹਨਾਂ ਦੀ ਸੂਆ ਚੋ ਕੇ ਵਿਕ ਜਾਂਦੀ ਆ।
ਦੁੱਧ ਕਿੰਨਾ ਕੁ ਕਰੀ ਜਾਊਗੀ ਇਹ? ਠੀਕ ਹੈ। ਬਾਕੀ ਇਹਦਾ ਕੱਦ ਵਜਨ ਦਾ ਵੀ ਮੁੱਲ ਪੈਣਾ ਆ ਜਿਹੜਾ।
ਹਾਂਜੀ, ਖੋਲ ਖੋਲ। ਆ ਗੱਬਣ ਤਿਆਰ ਜੇ, ਤਿਆਰ ਤੇ ਆਜੂ 2-3 ਦਿਨ, ਦੁੱਧ 12 ਕਿਲੋ ਦਊਗੀ ਇਹ ਵੀ ਝੋਟੀ ਮਹੀਂ ਤੇ ਜਾ ਸੂਆ ਜੇ।
ਤੇ ਆ ਗੱਬਣ ਜੇ,
ਵੇਖੋ ਲੇਵਾ ਕਿੱਦਾਂ ਲਾਇਆ।
ਬਾਕੀ ਇਹ ਵੀ ਚੰਗੀ ਭਰ ਜਾਣੀ ਆ ਥੱਲੇ।
ਮੈਂ ਉਹਨੂੰ ਪੁੱਛਿਆ ਨਾ ਸਵੇਰੇ ਚੱਲਾਂਗੇ, ਉਹ ਠੀਕ ਨਹੀਂ ਹਜੇ।
ਹਾਂ,
ਹੋ ਗਿਆ ਫੇਰ ਹੁਣ ਉਹ ਨਾ ਤੂੰ ਫਰਾਰ ਹੋ ਜੇ।
ਮੈਂ ਕਿਹਾ ਯਾਰ ਤੂੰ ਕਹਿਣਾ ਉਹ ਲੈਣਾ, ਮੈਂ ਤਾਂ ਅੱਜ ਹੀ ਆਇਆ ਹਾਂ ਤੇਰੇ ਤੋਂ।
ਫੇਰ ਕਿੰਨੇ ਵਜੇ ਆਣੇਗਾ?
ਹਾਂ, ਥਣ ਇਹਦੇ ਦੇਖ ਸਕਦੇ ਜੇ ਲਾਗੇ ਤੋਂ।
ਕਿੱਥੇ ਟਾਈਮ ਆ ਗਿਆ?
ਟਾਈਮ ਨਾਲ ਆ ਗਏ, ਲੇਟ ਹੋ ਗਏ ਆ।
ਨਹੀਂ ਲੇਟ ਕਿੱਥੇ ਹਾਂ।
9 ਵਜੇ।
ਆਹ ਦੇਖ ਸਕਦੇ ਥੱਲੇ ਚੰਗੀ ਭਰ ਜਾਣੀ ਆ। ਤੇ ਇਹਦਾ ਫਿਰ ਮੁੱਲ ਵੀਰ ਜੀ?
ਮੁੱਲ ਤੇ ਮਹੀਂ ਤੇ ਵੀਰ ਜੀ 75,000 ਦੇ, ਚਲੋ ਸਾਡੇ ਕੋਲ ਮਾਲ ਮੂਲ ਬੜਾ ਆ।
ਹਾਂਜੀ,
ਇਹ ਵੀ 66,000 ਦੀ, ਹਜ਼ਾਰ ਛੋਟ, ਪੂਰੇ 65 ਦੀ ਦੇਣੀ ਆ।
65,000 ਦੀ।
ਐਵੇਂ ਵੀਰ ਕਸਾਈਆਂ ਕਰਨਾ ਵੀ ਇੰਨੇ ਲੈ ਲਓ, ਅਸੀਂ ਛੋਟਾਂ ਹੀ ਕਰਨੀਆਂ ਜੇ।
ਠੀਕ ਹੈ ਜੀ।
ਆਪਣੀ ਮਰਜ਼ੀ ਨਾਲ 500 ਕਰੀਏ, 1000 ਕਰੀਏ, 200 ਕਰੀਏ।
ਤੇ ਹੁਣ ਆਹ ਨੀਲੀ ਦੀ ਮੱਝ ਆ ਗਈ ਮੀਣੀ।
ਮੀਣੀ ਉਹ ਬਾਈ ਵੀਰ ਜੀ ਪਰਸੋਂ ਪਿਛਲੀ ਕੋਈ ਵੀਡੀਓ ਕੱਢ ਕੇ ਵੇਖ ਲੇ,
ਮੋੜ ਹੋਈ ਮਹਿੰਦਰਾ।
ਹਾਂਜੀ,
ਇਹਨਾਂ ਦਾ ਪਤਾ ਕੱਲ ਦਾ ਬੱਚਾ ਮਰ ਗਿਆ, ਭੂਸੀ ਬਣਾਦੀ, ਭੂਸੀ ਤੇ ਮਿਲਦੀ ਏ।
ਨਹੀਂ।
ਠੀਕ ਹੈ ਜੀ।
ਦੁੱਧ 9-10 ਕਿਲੋ ਜਿਹਦੇ ਥੱਲੇ, ਸਿੰਗ ਵੀ ਹਲਦਾ ਜੇ।
ਹੁਣ ਕਿੰਨਾ ਦੁੱਧ ਪੱਕਾ?
9 ਕਿਲੋ ਹੋਊਗਾ, 8 ਕਿਲੋ ਦੀ ਗਰੰਟੀ ਤੇ ਜਿਹੜਾ ਮਰਜ਼ੀ ਲੈ ਜੇ।
ਤੋਰੋ ਹਾਂ ਫਿਰ ਇੱਕ ਵਾਰੀ।
ਚੱਲ ਪਹਿਲਾਂ ਕੱਟੀ ਜੇ।
ਕੱਦ ਕੱਦ ਕਾਠ ਪੱਖੋਂ ਚੰਗੀ ਉੱਚੀ ਆ। ਬੱਚਾ ਇਹਦਾ ਹੁਣ ਮਰ ਗਿਆ, ਪਿਛਲੀ ਵੀਡੀਓ 'ਚ ਇਹਦਾ ਬੱਚਾ ਹੈਗਾ ਸੀ।
ਚੱਲ ਆਇਆ।
ਬਾਕੀ ਮੀਣੀ ਆ ਤੇ ਨੀਲੀ ਰਾਵੀ ਆ। ਤੇ ਆਹ ਥਣ ਇਹਦੇ ਦੇਖ ਸਕਦੇ ਜੇ ਲਾਗੇ ਤੋਂ। ਤੇ ਇਹਦਾ ਫਿਰ ਮੁੱਲ ਵੀਰ ਜੀ?
ਮੁੱਲ ਇਹਦਾ ਵੀਰ ਜੀ ਜਿੰਨਾ ਮਰਜੀ ਮਹੀਂ ਦੇ ਵਿੱਚ ਹੀ ਵੱਧ।
ਹਾਂਜੀ।
ਅੱਜ ਦੇ ਦਈਏ 62,000 ਦੀ।
60,000 ਦੀ।
ਦੇ ਦਾਂਗੇ।
ਠੀਕ ਹੈ ਜੀ, ਠੀਕ ਹੈ।
ਹਾਂਜੀ,
ਤੇ ਬਾਕੀ ਕੋਈ ਵੀਰ ਹਨਾ ਆਪਣੀ ਤਸੱਲੀ ਕਰਕੇ, ਤਸੱਲੀ ਕਰਕੇ ਤੇ ਵੇਚ ਚਾਖ ਕੇ ਖੜੇ ਜੀ।
ਤਸੱਲੀ ਕਰਕੇ ਖੜੇ ਜੀ। ਖਾਣਾ ਰੋਟੀ।